ਪੇਲੰਗ ਕਰਦੂ ਜਾ ਮਹੱਲਾ ਪੰਜਵਾ ਤੁਝ ਪੈਨ ਤੁਮ ਜਾ ਨਹੀਂ ਕੋਏ ਤੂੰ ਕਰਤਾੜ ਕਰੇ ਸੋ ਹੋਏ ਹੇ ਰਾਜੋਰ ਤੇਰੀ ਮਨ ਤੇਕ ਸਦਾ ਸਦਾ ਜਪ ਨਾਮ ਕੇਕ ਤਉ ਤੇ ਬਿਨਾ ਤੁਝਾ ਨਹੀਂ ਕੋਇ ਤੂ ਕਰਤਾਰ ਕਰੇ ਸੋ ਹੋਏ ਤੇਰਾ ਜੋਰ ਤੇਰੀ ਮਨ ਤੇਕ ਸਦਾ ਸਦਾ ਜਪ ਨਾਨਕ ਇੱਕ ਸਭ ਉਪਰ ਭਾਰ ਬ੍ਰਹਮ ਤਾਰ ਤੇਰੀ ਤੇ ਤੇਰਾ ਆਧਾਰ ਰਹਾ ਖੈ ਤੂ ਹੈ ਤੂ ਹੋਨਾਰ ਅਗਮ ਅਗਾਧ ਉਚਿਆਪਾਰ ਜੋਤ ਤਨ ਸੇਵਹਿ ਇਹਨ ਭਾਉ ਦੁਖ ਨੋਹਿ ਘਰ ਪਰ ਸਾਦ ਨਾਨਕ ਗੁਣ ਗਾਹੇ ਜੋ ਦੀ ਸੈ ਸੋ ਤੇਰਾ ਰੂਪ ਗੁਣ ਨਿਧਾਨ ਗੋਬਿੰਦ ਅਨੂਪ ਸਿਮਰ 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 ਜਨ ਸੋਏ ਨਾਜਿਕ ਕਰਮ ਪ੍ਰਾਪਤ ਹੋਏ ਜਿਨ ਜੱਪਿਆ ਕਿਸ ਕਾਬਲ ਹਾਰ ਕਿਸ ਕੈ ਸੰਗ ਤਰੈ ਸੰਸਾਰ ਕਹੋ ਨਾਨਕ ਪ੍ਰਭ ਲੋਚਾ ਪੂਰ ਸਤ ਜਨਾ ਕੀ